ਇਹ ਰਹਾ ਪਹਿਲਾ ਅਧਿਆਇ 12 ਗੁਬੈਰੀਆਂ ਦੀ ਗਲੀ ਬੇਅੰਤ ਸੀ ਅੰਦਰੋਂ ਰਸਤਾ ਮਸਤਾਨੀਆਂ ਹੁਣ ਕੰਡੇ ਸੰ ਪੀਣ ਵਾਲਾ ਪਾਣੀ ਬੰਦ ਕਰ ਦਿੱਤਾ ਗਿਆ ਸੀ ਬੱਚਿਆਂ ਦੇ ਹੱਸੋ ਹੱਸੂ ਕਰਦੇ ਮੂੰਹ ਹੁਣ ਭੁੱਖ ਨਾਲ ਸੁੱਕਦੇ ਜਾ ਰਹੇ ਸਨ ਫਿਰ ਵੀ ਚੜਦੀ ਕਲਾ ਦੇ ਨਾਲ ਸਭ ਅਜੇ ਵੀ ਅਡੋਲ ਸਨ ਇਸ ਘੜੀ ਸਿਖਾ ਰਹੀ ਵਿਅਕਤੀ ਮਾਤਾ ਗੁਜਰੀ ਜੀ ਵੱਲ ਦੇਖਿਆ ਉਹਨਾਂ ਨੂੰ ਲੱਗਿਆ ਕਿ ਮਾ ਦਾ ਬਚਨ ਗੁਰੂ ਜੀ ਸੱਚਾ ਹੁਕਮ ਬਣਦਾ ਸੰਗਤਾਂ ਨੇ ਬੇਨਤੀ ਕੀਤੀ ਮਹਾਰਾਜ ਜੀ ਵੈਰੀਆਂ ਨੇ ਕਸਮਾ ਖਾ ਕੇ ਮੀਲਾ ਛੱਡਣ ਦੀ ਗੱਲ ਕੀਤੀ ਹੈ ਹੁਣ ਸਾਨੂੰ ਇਹ gheera ਤੋੜ ਕੇ ਬਾਹਰ ਨਿਕਲਣਾ ਹੀ ਚਾਹੀਦਾ ਹੈ ਮਾਤਾ ਗੁਜਰੀ ਜੀ ਜੋ ਸਦਾ ਸਹਿਨਸ਼ੀਲਤਾ ਅਤੇ ਸਿਆਣਪ ਦੀ ਮੂਰਤ ਸਨ ਨੇ ਘਬੀਟਾਂ ਨਾਲ ਖੰਜੀ ਨੂੰ ਇਹ ਬੇਨਤੀ ਸੁਝਿਤ ਕੀਤੀ ਗੁਰੂ ਜੀ ਨੇ ਬੜੇ ਧੀਰਜ ਨਾਲ ਉਤਰਦਾ ਇਹ ਕਸਮਾ ਖਾਨ ਵਾਲੇ ਪਹਾੜੀ ਰਾਜੇ ਤੇ ਮੁਗਲ ਸੱਚੇ ਨਹੀਂ ਇਹਨਾਂ ਦੇ ਦਿਲ ਵਿੱਚ ਫਰੇਪਰਿਆ ਹੁੰਦਾ ਇਸ ਗਾਰਨ ਸਿੰਧ ਕਰਨ ਲਈ ਗੁਰੂ ਜੀ ਨੇ ਇੱਕ ਯੋਜਨਾ ਬਣਾਈ ਤੇ ਕੁਝ ਬਲਦਾ ਪਿੱਛੇ ਗੱਡੇ ਲਾ ਕੇ ਗੱਡਿਆਂ ਵਿੱਚ ਬੜੇ ਪੁਰਾਣੇ ਕੱਪੜੇ ਨਾਲ ਢਾਕੇ ਕਿਲੇ ਦੇ ਦਰਵਾਜ਼ਿਆਂ ਤੋਂ ਬਾਹਰ ਛੱਡਿਆ ਗਿਆ ਵੈਰੀਆਂ ਨੇ ਜਿਵੇਂ ਹੀ ਉਹਨਾਂ ਗੱਡਿਆਂ ਨੂੰ ਦੇਖਿਆ ਤਾਂ ਉਹਨਾਂ ਸੋਚਿਆ ਕਿ ਇੰਨਾ ਗੱਡਿਆਂ ਵਿੱਚ ਗੁਰੂ ਘਰ ਦਾ ਕੀਮਤੀ ਸਮਾਨ ਜਾ ਰਿਹਾ ਹੋਵੇਗਾ ਗੱਡੇ ਦੇਖਦਿਆਂ ਹੀ ਉਹਨਾਂ ਦੀਆਂ ਅਸਮਾ ਹਵਾ ਹੋ ਗਈਆਂ ਉਹਨਾਂ ਗੱਡਿਆਂ ਉੱਤੇ ਹਮਲਾ ਕਰ ਦਿੱਤਾ ਪਰ ਉਹਨਾਂ ਦੇ ਹੱਥ ਕੁਝ ਨਹੀਂ ਆਇਆ ਇਹੇ ਦ੍ਰਿਸ਼ ਬੇਅੰਤੀ ਕਰਤਾ ਸਿੱਖਾਂ ਨੂੰ ਸਪਸ਼ਟ ਕਰ ਗਿਆ ਕਿ ਗੁਰੂ ਜੀ ਦੀ ਸੋਚ ਸੱਚੀ ਸੀ ਮਾਤਾ ਗੁਜਰੀ ਜੀ ਨੇ ਆਪਣੇ ਹੀ ਨੇਤਰਾ ਨਾਲ ਦੇਖਿਆ ਕਿ ਅਗਲੇਰਾ ਰਾ ਕਿੰਨਾ ਔਖਾ ਹੈ ਪਰ ਉਹਨਾਂ ਦੇ ਹੌਸਲੇ ਵਿੱਚ ਕੋਈ ਘਾਟ ਨਹੀਂ ਹੈ ਉਹਨਾਂ ਨੇ ਚੜ੍ਹਦੀ ਕਲਾ ਨਾਲ ਗੁਰੂ ਜੀ ਦੇ ਫੈਸਲੇ ਨੂੰ ਸਹਿਯੋਗ ਦਿੱਤਾ ਕਿਲੇ ਦੇ ਅੰਦਰ ਦੇਵ ਤੇਰਾ ਜਿੰਦਗੀ ਜਗ ਬਣਦੀ ਮਾਤਾ ਗੁਜਰੀ ਜੀ ਹਰ ਰੋਜ਼ ਬੱਚਾ ਅਤੇ ਸੰਤਾਨ ਨੂੰ ਤੀਰਜ ਦਿੰਦੇ ਕਦੇ ਅਰਦਾਸ ਕਰਦੇ ਕਦੇ ਹੌਸਲਾ ਬੰਦ ਨਹੀਂ ਪੁੱਤਰੋ ਭੁੱਖ ਤੇ ਬਿਆਸ ਸਾਨੂੰ ਕਮਜ਼ੋਰ ਨਹੀਂ ਕਰ ਸਕਦੇ ਧਰਮ ਲਈ ਲੜਨ ਵਾਲਾ ਕਦੇ ਨਹੀਂ ਹਾਰਦਾ ਇਸ ਘੇਰੇ ਦੇ ਦੌਰਾਨ ਮਾਤਾ ਗੁਜਰੀ ਜੀ ਨੇ ਇੱਕ ਮਾਂ ਵਾਂਗ ਹੀ ਨਹੀਂ ਇੱਕ ਯੋਧੇ ਵਾਂਗ ਆਪਣਾ ਫਰਜ਼ ਨਿਭਾਇਆ ਉਹਨਾਂ ਸਿਰਫ ਬੱਚਿਆਂ ਦੀ ਸੰਭਾਲ ਨਹੀਂ ਕੀਤੀ ਸਗੋਂ ਸਿੱਖਾਂ ਦੇ ਮਨਾਂ ਵਿੱਚ ਭਰੋਸਾ ਤੇ ਹਿੰਮਤ ਦੀ ਜੋਤ ਨੂੰ ਜਗਾਈ ਧਰਿਆ ਸ਼੍ਰੀ ਅਨੰਦਪੁਰ ਸਾਹਿਬ ਦੀਆਂ ਸਰੋਹੋ ਕੜੀਆਂ ਜਿੱਥੇ ਹਰ ਪਾਸੇ ਮੌਤ ਦਾ ਸਾਇਆ ਸੀ ਉਥੇ ਮਾਤਾ ਗੁਜਰੀ ਜੀ ਅਧਿਆਤਮਿਕ ਰੋਸ਼ਨੀ ਦੇ ਰੂਪ ਵਿੱਚ ਪ੍ਰਗਟ ਹੋਏ ਉਹਨਾਂ ਦੀ ਫੇਰਨਾ ਨਾਲ ਹੀ ਸਿੱਖਾ ਨੇ ਉਹ ਸਾਰਾ ਸੰਕਟ ਸਹਾਰਿਆ ਅੰਤ ਵਿੱਚ ਜਦੋਂ ਕਿਲਾ ਛੰਦ ਦਾ ਸਮਾ ਆਇਆ ਹਰ ਕੋਈ ਜਾਣਦਾ ਸੀ ਕਿ ਇਹ ਯਾਤਰਾ ਇੱਕ ਨਵੇਂ ਅਧਿਆਏ ਦੀ ਸ਼ੁਰੂਆਤ ਹੈ ਮਾਤਾ ਗੁਜਰੀ ਜੀ ਨੇ ਇਸੇ ਨੀਆਂ ਰੱਖਾਵਿਂ ਜੰਝੂ ਨਾ ਆਉਂਦੇ ਉਹ ਜਾਣਦੇ ਸਨ ਕਿ ਇਹ ਰਾਂ ਔਖਾ ਹੈ ਪਰ ਇਹੀ ਧਰਮ ਦਾ ਰਾਹ ਹੈ ਅਨੰਤਪੁਰ ਤਾਂ ਕੇਆ ਸਿਰਫ ਇੱਕ ਯੋਧੇ ਹੀ ਨਹੀਂ ਸੀ ਸਗੋਂ ਇਹ ਧਰਮ ਅਤੇ ਹੌਸਲੇ ਦੀ ਪਰਖ ਸੀ ਇਸ ਪਰ ਕੋਈ ਚੰ ਮਾਤਾ ਗੁਜਰੀ ਜੀ ਦੀ ਸਹਿਜ ਸ਼ੀਲਤਾ ਤੇ ਸਿਆਣਾ ਬਨੇ ਸਾਰੇ ਸੰਗਤ ਨੂੰ ਨਵਾਂ ਜਲਵਾ ਦਿੱਤਾ ਉਹ ਕਿਲੇ ਦੀਆਂ ਪਿੱਟਾਂ ਦੇ ਵਿਚਕਾਰ एक माँ ही नहीं एक जगती जोत सन जो सदा सदाई इतिहास में रोशन रहेगी, वागुरु जी का खालसा वाहेगुरु जी की फतेह